ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਏ ਸੀਗੇ ਜੀ ਅੱਜ Todar Mall ਦੀ ਹਵੇਲੀ, ਜਿਹੜੀ ਵੀ ਮੰਨ ਕੇ ਚੱਲੋ ਵੀ ਆ ਤੁਸੀਂ ਪਿੱਛੇ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ, ਇਹ ਉਹ ਹਵੇਲੀ ਆ Todar Mall ਦੀ ਜਿਹਨੇ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਲਾਲ ਸੀਗੇ, ਬੱਚੇ ਸੀਗੇ, ਉਹਨਾਂ ਦਾ ਸੰਸਕਾਰ ਕਰਨ ਦੀ ਖਾਤਰ ਆਪਦਾ ਸਾਰਾ ਧਨ ਸੀਗਾ ਉਹ ਦੇ ਦਿੱਤਾ। ਉਸ ਟਾਈਮ ਦੇ ਵਿੱਚ ਜਿਹੜੀਆਂ ਮੋਹਰਾਂ ਸੀਗੀਆਂ ਉਹ ਅਠੱਤਰ ਹਜ਼ਾਰ ਮੋਹਰਾਂ ਸੀਗੀਆਂ, ਉਹ ਪੈਵੀਆਂ ਨਹੀਂ ਸੀ ਲਾਈਆਂ, ਉਹ ਸਾਰੀਆਂ ਖੜਮੀਆਂ ਲਾਈਆਂ ਸੀਗੀਆਂ ਇਹਨਾਂ ਨੇ Todar Mall ਜੀ ਨੇ। ਤੇ ਜਿਹੜੇ ਮੁਗਲ ਸੀਗੇ ਇਹ ਖੜਮੀਆਂ ਵੀ ਲਾਉਣੀਆਂ ਨੇ ਸੀ, ਵੀ ਆਹ ਖੜਮੀਆਂ ਮੋਹਰਾਂ ਲੈਣੀਆਂ ਨੇ, ਉਸ ਹਿਸਾਬ ਦੇ ਨਾਲ ਇਹਨਾਂ ਨੇ ਕੀ ਕਰਿਆ ਫਿਰ ਖੜਮੀਆਂ ਮੋਹਰਾਂ ਸੀਗੀਆਂ ਜਿਹੜੀਆਂ ਉਹ ਲਾਤੀਆਂ ਤੇ ਆਪ ਦਾ ਜਿਹੜਾ ਧਨ ਮਨ ਸੀਗਾ ਸਾਰਾ ਉਹ ਗੁਰੂ ਦੇ ਚਰਨਾਂ 'ਚ ਲਾਤਾ। ਤੇ ਬਾਕੀ ਗੱਲ ਐ ਸੀਗੀ, ਹੁਣ ਜਿਹੜੀ ਇਹ ਹਵੇਲੀ ਆ, ਹੁਣ ਮੰਨ ਲਓ ਪਹਿਲਾਂ ਤਾਂ ਇਹਦਾ ਕੰਮ ਸੀਗਾ ਜਿਹੜਾ ਉਹ ਚੱਲਦਾ ਨਹੀਂ ਸੀਗਾ, ਹੁਣ ਜਿਹੜਾ ਇਹਦਾ ਕੰਮ ਹੈਗਾ ਉਹ ਵਧੀਆ ਚੱਲਦਾ ਗਾ। ਚਲੋ ਹਨਾ, ਇੰਨੇ ਨਾਲ ਜਿੱਥੋਂ ਮੰਨ ਲਓ ਵੀ ਆ ਜੋੜ ਜਾੜ ਦੇ ਵਿੱਚੋਂ ਤੇ ਇੱਟਾਂ ਜਿਹੜੀਆਂ ਉਖੜੀਆਂ ਨੇ ਉਹ ਸਾਰੀਆਂ ਹੁਣ ਸਹੀ ਕਰੀ ਜਾਂਦੇ ਆ। ਤੇ ਬਾਕੀ ਬਈ Todar Mall ਜੀ ਨੇ ਸਾਰਾ ਜਿੰਨਾ ਮਤਲਬ ਇਹਦਾ Todar Mall ਜੀ ਦਾ ਸਾਰਾ ਧਨ ਦੌਲਤ ਸੀਗੀ, ਉਹ ਉਸ ਟਾਈਮ ਮੰਨ ਲਓ ਵੀ ਅਠੱਤਰ ਹਜ਼ਾਰ ਮੋਹਰ ਸੀਗੀ, ਜੇ ਹੁਣ ਹਿਸਾਬ ਲਾ ਕੇ ਦੇਖਣਾ ਹੋਵੇ ਆਪਾਂ ਤੇ ਜਿਹੜੇ ਪੈਸੇ ਬਣਦੇ ਆ ਦੋ ਅਰਬ ਪੰਜਾਹ ਕਰੋੜ ਰੁਪਈਆ ਇਸ ਟਾਈਮ ਦੇ ਵਿੱਚ, ਜਿਹੜਾ ਆਪਾਂ ਜੇ ਅਠੱਤਰ ਹਜ਼ਾਰ ਮੋਹਰ ਦਾ ਹਿਸਾਬ ਲਾ ਕੇ ਦੇਖੀਏ ਤਾਂ ਇੰਨਾ ਬਣਦਾ ਗਾ। ਇਹ Todar Mall ਜੀ ਨੇ ਆਪ ਦਾ ਜਿਹੜਾ ਸਾਰਾ ਮਤਲਬ ਧਨ ਮਨ ਸੀਗਾ ਗੁਰੂ ਦੇ ਚਰਨਾਂ 'ਚ ਲਾਤਾ। ਤੇ ਜੋ ਛੋਟੇ ਸਾਹਿਬਜ਼ਾਦੇ ਸੀਗੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ, ਇਹਨਾਂ ਦਾ ਸੰਸਕਾਰ ਕਰਨ ਦੀ ਖਾਤਰ ਮੁੱਲ ਜਗ੍ਹਾ ਜਿਹੜੀ Fatehgarh ਸਰਹੰਦ ਦੇ ਵਿੱਚ ਇਹ ਖਰੀਦੀ ਸੀ। ਆਹ ਜਿਹੜੀ ਹਵੇਲੀ ਆ ਬਾਈ, ਤੁਸੀਂ ਇਹਦੇ ਬੰਨੀ ਧਿਆਨ ਮਾਰੋ। ਉਹ ਸਮਿਆਂ ਦੇ ਵਿੱਚ ਦੇਖੋ ਵੀ ਕਿੰਨੇ ਵੀ ਮਤਲਬ ਜਿਵੇਂ ਹੁਣ ਆਪਾਂ ਕੋਠੀਆਂ ਪਾਉਂਦੇ ਆ, ਉਹ ਵੀ ਮੰਨ ਲਓ ਤਕੜੀ ਵੀ ਕੋਠੀ ਪਾਉਣੇ ਆਪਾਂ ਬਹੁਤ ਪੈਸਾ ਲਾਉਂਦੇ ਹਾਂ, ਕਰੋੜ ਕਰੋੜ ਰੁਪਈਆ ਲਾ, ਉਹ ਹਿਸਾਬ ਦੇ ਨਾਲ ਇਹ ਬਹੁਤ ਮਹਿੰਗੀ, ਉਹ ਉਹ ਹਿਸਾਬ ਦੇ ਨਾਲ ਹਵੇਲੀ ਆ ਜਿਹੜੀ ਬਹੁਤ ਮਹਿੰਗੀ ਬਣੀ ਸੀਗੀ। ਤੇ ਬਾਕੀ ਬਈ ਹੁਣ ਜਿੰਨੀ ਸੰਗਤ Fatehgarh ਸਾਹਿਬ ਆਉਂਦੀ ਆ ਆਉਂਦੀ ਆ ਉਹ ਸਾਰੀ ਇੱਥੇ ਆਉਂਦੀ ਆਉਂਦੀ ਹੈਗੀ। ਕੋਈ ਵੀ ਮਤਲਬ ਵੀ ਹਵੇਲੀ ਦੇਖੇ ਤੋਂ ਬਿਨਾਂ ਕੋਈ ਨਹੀਂ ਮੁੜਦਾ ਹੈਗਾ। ਸਾਰੇ ਜਿੰਨੇ ਵੀ ਆਉਂਦੇ Todar Mall ਦੀ ਹਵੇਲੀ ਦੇ ਵਿੱਚ ਆਉਂਦੇ ਹੀ ਆਉਂਦੇ ਨੇ। ਤੇ ਹੁਣ ਬਾਕੀ ਬਈ ਸੰਗਤਾਂ ਸੀਗੀਆਂ ਜਿਹੜੀਆਂ ਹਨਾ ਨਾਲ ਆਪਣੇ ਆਈਆਂ, ਆਪਾਂ ਗੁਰਦੁਆਰਾ ਸਾਹਿਬ ਅਤੇ ਉਧਰ ਵੀ ਮੱਥਾ ਟੇਕ ਕੇ ਤੇ ਫੇਰ ਇੱਧਰ ਹਵੇਲੀ ਦੇ ਵਿੱਚ ਆਏ ਸੀਗੇ, ਤਾਂ ਕਰਕੇ ਐ ਸੀਗਾ ਨਾਲ ਮਾਈਆਂ ਵੀ ਸੀਗੀਆਂ ਤੇ ਉਹ ਮੰਨ ਕੇ ਚੱਲੋ ਵੀ ਆਪਾਂ ਵੀਡੀਓ ਦੇ ਵਿੱਚ ਨਹੀਂ ਸ਼ੂਟ ਕਰ ਸਕੇ। ਤੇ ਹੁਣ ਐਂ ਹੈਗਾ, ਉਧਰੋਂ ਆਈਆਂ ਸਾਰੀਆਂ ਮੱਥਾ ਟੇਕ ਕੇ ਹੋ ਸਕਦਾ ਵੀ ਇੱਥੇ ਤੱਕ ਪਹੁੰਚਣਾ ਕਾਫੀ ਦੂਰ ਆ, ਜਾਣੀ ਕਿ ਉਹ ਗੁਰਦੁਆਰਾ ਸਾਹਿਬ ਤੋਂ ਕਿਲੋਮੀਟਰ ਪੈ ਜਾਂਦਾ, ਇੰਨੀ ਦੂਰ ਤੁਰ ਕੇ ਨਹੀਂ ਜਾਂਦਾ। ਹੋ ਸਕਦਾ ਜੇ ਬੱਸਾਂ ਆ ਵੀ ਗਈਆਂ ਤਾਂ ਫਿਰ ਆ ਵੀ ਸਕਦੀਆਂ ਨੇ। ਤੇ ਹੋਰ ਜਿਹੜੀਆਂ ਟਰੈਕਟਰ ਟਰਾਲੀਆਂ ਤੇ ਬੰਦੇ ਆਉਂਦੇ ਆ, ਸੰਗਤ ਆਉਂਦੀ ਆ ਜਿੰਨੀ ਹਨਾ, ਉਹ ਇਸ Haveli ਦੇ ਵਿੱਚ ਆਉਂਦੀ ਆਉਂਦੀ ਹੈਗੀ, ਕੋਈ ਦੇਖੇ ਤੋਂ ਬਿਨਾਂ ਵੀ ਯਾਰ ਮੁੜਦਾ ਨਹੀਂ ਹੈਗਾ। ਇਹ ਟੋਂਡਰ ਜਿਹੜੀ Todar Mall ਦੀ ਹਵੇਲੀ ਆ, ਇਹਨੂੰ ਮੰਨ ਕੇ ਚੱਲੋ ਸਾਰੇ ਇੱਕ ਵਾਰੀ ਆਉਂਦੇ ਆ ਇੱਥੇ, ਦਰਸ਼ਨ ਕਰਕੇ ਜਾਂਦੇ ਆ। ਉਸ ਸਮੇਂ ਦੇ ਵਿੱਚ ਤੁਸੀਂ ਐਂ ਲਾ ਲਓ ਹਿਸਾਬ ਵੀ Todar Mall ਜੀ ਦਾ ਦਿਲ ਦੇਖੋ ਕਿੱਡਾ ਵੱਡਾ ਸੀਗਾ। ਆਪਦਾ ਧਨ ਮਨ ਸਾਰੀ ਦੌਲਤ ਜਿੰਨੀ ਸੀਗੀ ਉਸ ਮੁਗਲਾਂ ਨੂੰ ਦੇ ਕੇ ਛੋਟੇ ਸਾਹਿਬਜ਼ਾਦਿਆਂ ਦੇ ਮੰਨ ਲਓ ਵੀ ਸੰਸਕਾਰ ਦੀ ਖਾਤਰ ਜਗ੍ਹਾ ਜਿਹੜੀ ਖਰੀਦੀ ਸੀਗੀ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਦਿਓ, ਤੇ YouTube channel ਤੇ ਦੇਖਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।